ਘਰਦਿਆਂ ਦੀ ਆਉਂਦੀ ਹੈ ਜਾਂ ਫਿਰ ਪੋਤੇ ਪੋਤੀਆਂ ਦੀ?
ਉਹ ਤਾਂ ਯਾਦ ਤੇ ਆਉਂਦੀ ਆਉਂਦੀ ਆ, ਨਾਲ ਹੀ ਗੱਲ ਕਾਹਦੀ ਆ।
ਕੀ ਕਹਿੰਦੇ, ਕਦੋਂ ਆਉਣਾ ਫਿਰ?
ਆਉਣਾ ਕਦੋਂ ਹੁਣ, ਉਹਨਾਂ ਮਰੀ ਦੇ ਬੈਠੇ ਇੱਥੇ ਤੇ ਕੋਈ ਚਾਰ ਥੋੜੇ ਬੈਠੇ ਆ।
ਕੋਈ ਵੀ ਇੱਕ ਮਿੰਟ ਵੀ ਆਪਦੇ ਘਰੋਂ ਆਉਣ ਦਾ ਕਿਸੇ ਕੋਲ ਵੀ ਟਾਈਮ ਨਹੀਂ ਹੁੰਦਾ, ਪਰ ਜਦੋਂ ਕੋਈ ਆਹ ਸਾਡੀ ਹੋਂਦ ਨੂੰ, ਸਾਡੀ ਰੋਟੀ ਨੂੰ ਹੱਥ ਪਾ ਲੈਂਦਾ ਤੇ ਸਾਨੂੰ ਆਉਣ ਲਈ ਫਿਰ ਮਜਬੂਰ ਹੋਣਾ ਪੈਂਦਾ। ਸਾਨੂੰ ਐਂ ਲੱਗਦਾ ਹੈ ਜਿਸ ਤਰ੍ਹਾਂ ਸਾਨੂੰ ਦੇਸ਼ ਨਾਲੋਂ ਅਲੱਗ ਕੀਤਾ ਗਿਆ ਹੋਵੇ। ਇਹ ਤੁਸੀਂ ਸਾਹਮਣੇ ਵੇਖ ਰਹੇ ਜੇ, ਇੰਨੇ ਗੋਲੇ ਜਿਸ ਤਰ੍ਹਾਂ ਸਾਡੇ ਬੱਚਿਆਂ ਦੇ ਉੱਤੇ ਸੁੱਟੇ ਜਾ ਰਹੇ ਆ ਤੇ ਸਿੱਧੀਆਂ ਗੋਲੀਆਂ ਉਹਨਾਂ ਨੂੰ ਮਾਰੀਆਂ ਜਾ ਰਹੀਆਂ ਏ। ਸਾਡੀਆਂ ਸੁਰੱਖਿਆ ਫੋਰਸਾਂ ਜਿਹੜੀਆਂ ਏ, ਇਹ ਦੁਸ਼ਮਣਾਂ ਨਾਲ ਲੜਨ ਲਈ ਬਣਾਈਆਂ ਗਈਆਂ ਨੇ, ਨਾ ਕਿ ਆਪਣੀ ਪਬਲਿਕ ਦੇ ਉੱਤੇ ਫਾਇਰ ਕਰਨ ਲਈ। ਕੱਲ੍ਹ ਨੂੰ ਆਪਾਂ ਇੰਡੀਅਨ ਆਰਮੀ ਨੂੰ ਇੱਥੇ ਲਿਆਣ ਕੇ ਖੜੇ ਟੈਂਕ ਕਰ ਦਈਏ ਤੇ ਕੋਈ ਪੰਜਾਬ ਦਾ ਕਿਸਾਨ ਕੀ, ਕੋਈ ਦੁਨੀਆ ਦਾ ਬੱਚਾ ਵੀ ਨਹੀਂ ਗਾਂਹ ਜਾ ਸਕਦਾ। ਪਰ ਇਹ ਇੰਨਾ ਜ਼ਿਆਦਾ ਧੱਕੇਸ਼ਾਹੀ ਜਿਹੜੀ ਲੋਕਤੰਤਰ ਦਾ ਘਾਣ ਜਿਹਨੂੰ ਆਪਾਂ ਆਖ ਸਕੀਏ, ਉਹ ਹੋ ਗਿਆ ਹੈ। ਇੱਦਾਂ ਤਾਂ ਅਸੀਂ ਪਾਕਿਸਤਾਨ border, ਮੈਂ ਖੇਮਕਰਨ ਸੈਕਟਰ ਦਾ ਰਹਿਣ ਵਾਲਾ ਬੰਦਾ ਹਾਂ, ਸਾਡੇ ਸਾਹਮਣੇ ਖੇਮਕਰਨ ਦੇ border 'ਤੇ ਲੜਾਈਆਂ ਵੀ ਹੋਈਆਂ, ਸਾਰਾ ਕੁਝ ਹੋਇਆ, ਦੋ ਜੰਗ ਯੁੱਧਾਂ ਵੀ ਹੋਈਆਂ, ਪਰ ਅੱਜ ਸਾਨੂੰ ਉਹ ਹਾਲਾਤ ਉਸ border 'ਤੇ ਨਜ਼ਰ ਨਹੀਂ ਆ ਰਹੇ ਜਿਹੜੇ ਅੱਜ ਇਸ border ਦੇ ਉੱਤੇ ਨਜ਼ਰ ਆ ਰਹੇ ਆ।
ਬਹੁਤ ਜ- ਤਗੜੀ ਮਤਲਬ ਇਹਨੇ ਇੱਥੇ ਬੈਰੀਕੇਡ ਕੀਤਾ ਹੈ। ਠੀਕ ਹੈ, ਚਲੋ ਕੋਈ ਗੱਲ ਨਹੀਂ, ਬੈਰੀਕੇਡ ਕਰੇ, ਕੁਛ ਕਰੇ। ਉਹ ਵੇਖੋ ਜੀ, ਸਰਕਾਰ ਜਦੋਂ ਸੱਤਾ ਦੇ ਵਿੱਚ ਹੁੰਦੀ ਏ, ਉਹ ਬੜਾ ਕੁਛ ਕਰਦੀ। ਜਦੋਂ ਪਾਵਰ ਦੇ ਵਿੱਚ ਸਰਕਾਰ ਹੁੰਦੀ ਏ ਨਾ, ਉਹ ਬਹੁਤ ਕੁਛ ਕਰਦੀ, ਪਰ ਜਦੋਂ ਪਾਵਰ ਤੋਂ ਥੱਲੇ ਆਉਂਦੀ ਏ, ਜਨਤਾ ਇਹੋ ਹੀ ਏ, ਇਸੇ ਜਨਤਾ ਨੇ ਪਾਵਰ 'ਚ ਲਿਆਂਦੀ ਏ, ਇਸੇ ਜਨਤਾ ਨੇ ਹੀ ਇਹ ਸਰਕਾਰ ਨੂੰ ਥੱਲੇ ਲਿਆਂਦੀ।
मैं तो सलूट करना चाहता हूं punjab के लोगों को कि उन्होंने इस andolan को बड़ी बहादुरी के साथ लड़ा और यहाँ से ये स्टार्ट हुआ था और आगे जो है haryana को, जो उनका छोटा भाई था, उसको जोड़ा और पूरे हिंदुस्तान को जो है एक मतलब मजबूती से खड़ा कर दिया। इन्होंने जिस तरह से यहाँ पर सात सात आठ आठ लेयर में बैरिकेड्स लगा दिए और हमारे जो जवान हैं उनको यहाँ खड़ा कर दिया, जैसे ये हिंदुस्तान है, पाकिस्तान का border है। और आप देखिए, और उसके बाद जब शांतिपूर्वक तरीके से यहाँ रोक दिया, उसके बाद जो हमारा यहाँ kisan बैठे थे, हमारे युवा बच्चे थे, उनके ऊपर इन्होंने गोलियां दागी।
ਤਾਂ shambhu border ਦੇ ਉੱਪਰ ਮੌਜੂਦ ਹਾਂ, ਚੌਥੇ ਗੇੜ ਦੀ ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਲਗਾਤਾਰ ਸਾਰਿਆਂ ਦੀਆਂ ਨਿਗਾਹਾਂ ਜਿਹੜੀਆਂ ਨੇ ਉਸ ਮੀਟਿੰਗ ਦੇ ਉੱਪਰ ਨੇ ਤੇ kisan ਡਟੇ ਹੋਏ ਨੇ। ਹਜੇ ਵੀ ਦੇਖ ਸਕਦੇ ਹੋ ਤੁਸੀਂ, shambhu border ਤੋਂ ਪਲ ਪਲ ਦੀ ਅਪਡੇਟ ਤੁਹਾਡੇ ਤੱਕ pro punjab Tv ਲੈ ਕੇ ਆ ਰਿਹਾ ਤੇ ਗੱਲਬਾਤ ਜ਼ਰੂਰ ਕਰਾਂਗੇ। ਤੇ ਦੇਖ ਸਕਦੇ ਹੋ ਮਾਝੇ ਵਾਲੇ ਜਿਹੜੇ ਆ ਉਹ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਤਾਂ ਬਾਈ ਉਹਨਾਂ ਨੇ ਦੇਖ ਸਕਦੇ ਹੋ ਟਰਾਲੀ ਦੇ ਉੱਪਰ ਵੀ ਜਿਹੜਾ ਲਿਖਾਇਆ ਮਾਝੇ ਵਾਲੇ, ਤਾਂ ਗੱਲਬਾਤ ਵੀ ਕਰਾਂਗੇ। ਬਜ਼ੁਰਗ ਸਾਡੇ ਨਾਲ ਬੈਠੇ ਨੇ। ਬਾਪੂ ਜੀ, ਪਹਿਲਾਂ ਤਾਂ ਕਿੱਥੋਂ ਆਏ ਹੋ ਤੁਸੀਂ?
ਅਸੀਂ ਫਿਰੋਜ਼ਪੁਰ ਤੋਂ ਆਏ ਜੀ।
ਹਾਂ,
ਤੇ ਜਿਸ ਹਿਸਾਬ ਦੇ ਨਾਲ ਮੀਟਿੰਗ ਚੱਲ ਰਹੀ ਹੈਗੀ ਹੁਣ, ਕੀ ਉਮੀਦਾਂ ਨੇ ਮੀਟਿੰਗ ਤੋਂ?
ਮੀਟਿੰਗਾਂ ਤਾਂ ਵੇਖੋ ਜੀ ਵਾਰ-ਵਾਰ ਕੀਤੀ ਜਾਂਦੇ ਆ, ਪਰ ਜੇ ਹੁਣ ਇਸ ਤਰ੍ਹਾਂ ਨਾ ਮੀਟਿੰਗ ਦੇ ਵਿੱਚ ਕੋਈ ਹੱਲ ਨਿਕਲੇ ਤੇ ਫੇਰ ਇਹ, ਜਦ ਤੱਕ ਹੱਲ ਨਹੀਂ ਨਿਕਲਦਾ ਓਨਾ ਚਿਰ ਕੀ ਵਾਰ-ਵਾਰ ਮੀਟਿੰਗ ਕਰਕੇ ਬੇਸਿੱਟਾ ਮੀਟਿੰਗ ਰਹਿੰਦੀ।
ਹੂੰ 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 ਹੂੰ
ਹਾਂ, ਕਿਉਂ ਮੋਦੀ ਜਿਹੜਾ ਹੈ, ਮੋਦੀ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਪਹਿਲਾਂ ਮੰਨ ਕੇ ਇਹ ਮੋਰਚਾ ਜਿਹੜਾ ਸੀ ਅਸੀਂ ਸਸਪੈਂਡ ਕਰਕੇ ਗਏ ਸਾਂ।
ਹੂੰ ਹੂੰ
ਅਸੀਂ ਇਹਨੂੰ ਬੰਦ ਕਰਕੇ ਨਹੀਂ, ਸਸਪੈਂਡ ਕਰਕੇ ਗਏ ਸਾਂ ਵੀ ਅਸੀਂ ਜੇ ਅਗਰ ਸਾਡੀਆਂ ਮੰਗਾਂ ਨਾ ਹੋਈਆਂ ਤਾਂ ਅਸੀਂ ਦੁਬਾਰਾ ਫੇਰ ਆਵਾਂਗੇ।
ਹੂੰ
ਤੇ ਅੱਜ ਫਿਰ ਸਾਨੂੰ ਇਸੇ ਉਸੇ ਸੰਘਰਸ਼ 'ਤੇ ਹੀ ਫੇਰ ਆਉਣਾ ਪਿਆ ਹੈ।
ਹੂੰ
ਇਹ ਮੋਦੀ ਸਰਕਾਰ ਦਾ ਜਿਹੜਾ ਵਤੀਰਾ ਹੈ ਇਹਦਾ ਮਾੜਾ ਹੈ ਵੀ ਸਾਨੂੰ ਟਾਲ ਮਟੋਲ ਕੇ ਕਰਕੇ ਇੱਥੋਂ ਉਠਾਉਣਾ ਚਾਹੁੰਦੀ। ਅਸੀਂ ਨਹੀਂ ਉੱਠਾਂਗੇ ਬਿਲਕੁਲ ਹੀ। ਜਿੰਨਾ ਚਿਰ ਸਾਡਾ ਇਹ ਮਸਲਾ ਹੱਲ ਨਹੀਂ ਹੁੰਦਾ ਓਨਾ ਚਿਰ ਅਸੀਂ ਪਿੱਛੇ ਨਹੀਂ ਜਾਵਾਂਗੇ।
ਹੂੰ ਹੂੰ
ਹਾਂ,
ਅੱਜ ਮੀਟਿੰਗ ਤੋਂ ਹੈ ਕੁਝ ਪੋਜ਼ਿਟਿਵ ਰਿਜ਼ਲਟ ਆਉਣ ਦੀ ਸੰਭਾਵਨਾ ਤੁਹਾਨੂੰ?
ਵੇਖੋ ਜੀ, ਸਾਡੇ ਆਗੂ ਗਏ ਹੋਏ ਨੇ, ਇਹ ਦੱਸਣਗੇ ਵੀ ਕੀ ਰਿਜ਼ਲਟ ਨਿਕਲਦਾ ਹੈ।
ਹੂੰ ਹੂੰ
ਹਾਂ, ਅਸੀਂ ਬੈਠੇ ਹੋਏ ਹਾਂ, ਉਹਨਾਂ ਦੇ ਇੰਤਜ਼ਾਰ 'ਚ ਹੀ ਬੈਠੇ ਹਾਂ।
ਹੂੰ
ਜੋ ਆਉਣ ਵਾਲਾ ਅਗਲਾ ਘੜੀ ਆਵੇਗੀ, ਜੋ ਫੈਸਲਾ ਕਰਨਗੇ ਉਹ ਫੈਸਲਾ ਸਾਨੂੰ ਮਨਜ਼ੂਰ ਹੈ।
ਹੂੰ
ਹਾਂ,
ਇੱਕ ਪਾਸੇ ਇਹ ਵੀ ਗੱਲਾਂ ਸੀ ਕਿ ਪਹਿਲੇ ਤਿੰਨ ਦਿਨ ਤਾਂ ਬੜਾ ਪ੍ਰਸ਼ਾਸਨ ਨੇ ਜਿਹੜਾ ਜਿਸ ਹਿਸਾਬ ਦੇ ਨਾਲ ਗੋਲੇ ਦਾਗੇ, ਪਲਾਸਟਿਕ ਦੀਆਂ ਗੋਲੀਆਂ ਸਿੱਟੀਆਂ, ਜ਼ਖਮੀ ਹੋਏ ਤਿੰਨ ਚਾਰ ਸੌ ਕਿਸਾਨ ਜਿਹੜਾ ਵਿੱਚ ਨੌਜਵਾਨ ਜ਼ਖਮੀ ਹੋਏ ਨੇ, ਇੱਕ ਦੀ ਅੱਖ ਵੀ ਨਿਕਲ ਗਈ ਹੈ ਤੇ ਇੱਕ ਕਿਸਾਨ ਸ਼ਹੀਦ ਵੀ ਹੋ ਗਿਆ। ਪਰ ਉਸ ਤੋਂ ਬਾਅਦ ਜਿਵੇਂ ਪਿਛਲੀ ਮੀਟਿੰਗ ਸੀ ਉਹਦੇ ਵਿੱਚ ਠੋਕ ਕੇ ਜਦੋਂ ਕਹੀ ਗਈ ਇਹ ਗੱਲ, ਸਾਰਾ ਕੁਝ ਦੱਸਿਆ ਗਿਆ, ਗੋਲੀਆਂ ਦਿਖਾ ਖੋਲ ਦਿਖਾਏ ਗਏ, ਫਿਰ ਕਿਤੇ ਨਾ ਕਿਤੇ ਜਿਹੜਾ ਹੁਣ ਥੋੜ੍ਹਾ ਬਹੁਤ ਸ਼ਾਂਤ ਹੋਇਆ ਮਾਹੌਲ।
ਵੇਖੋ ਜੀ, ਜਿਹੜਾ ਇਹ border ਬਣਾ ਛੱਡਿਆ ਹੈ, ਇਹ border ਜਿਸ ਤਰੀਕੇ ਨਾਲ ਬਣਾਇਆ ਹੈ, ਇਹ ਕੋਈ ਵੱਖਰਾ border ਨਹੀਂ। ਇਹ ਸਟੇਟ ਤਾਂ ਸਾਡੀ ਹੈ, ਭਾਰਤ ਦੀ ਹੈ, ਪਰ ਇਹਨੇ ਤਾਂ ਇਹੀ border ਬਣਾ ਛੱਡਿਆ ਹੈ ਜਿਵੇਂ ਹਿੰਦੁਸਤਾਨ ਤੇ ਪਾਕਿਸਤਾਨ ਦਾ।
ਉਦੋਂ ਵੱਧ।
ਠੀਕ ਹੈ ਜੀ, ਬਹੁਤ ਤਗੜੀ ਮਤਲਬ ਇਹਨੇ ਇੱਥੇ ਬੈਰੀਗੇਟ ਕੀਤਾ ਹੈ। ਠੀਕ ਹੈ, ਚਲੋ ਕੋਈ ਗੱਲ ਨਹੀਂ, ਬੈਰੀਗੇਟ ਕਰੇ, ਕੁਛ ਕਰੇ। ਉਹ ਵੇਖੋ ਜੀ, ਸਰਕਾਰ ਜਦੋਂ ਸੱਤਾ ਦੇ ਵਿੱਚ ਹੁੰਦੀ ਏ ਉਹ ਬੜਾ ਕੁਛ ਕਰਦੀ।
ਹੂੰ
ਜਦੋਂ ਪਾਵਰ ਦੇ ਵਿੱਚ ਸਰਕਾਰ ਹੁੰਦੀ ਹੈ ਨਾ, ਉਹ ਬਹੁਤ ਕੁਛ ਕਰਦੀ, ਪਰ ਜਦੋਂ ਪਾਵਰ ਤੋਂ ਥੱਲੇ ਆਉਂਦੀ ਏ, ਜਨਤਾ ਇਹੋ ਹੀ ਏ, ਇਸੇ ਜਨਤਾ ਨੇ ਪਾਵਰ 'ਚ ਲਿਆਂਦੀ ਏ, ਇਸੇ ਜਨਤਾ ਨੇ ਇਹ ਸਰਕਾਰ ਨੂੰ ਥੱਲੇ ਲਿਆਉਣਾ ਹੈ।
ਹੂੰ
ਹਾਂ, ਇਹ ਮੋਦੀ ਸਰਕਾਰ ਦੀ ਹੰਕਾਰ ਜਿਹੜਾ ਹੈ, ਇਹ ਥੋੜ੍ਹਾ ਸਮਾਂ ਲੱਗੇਗਾ, ਤੁਹਾਨੂੰ ਲੱਗ ਜਾਏਗਾ ਪਤਾ ਵੀ ਇਹ ਕਿੱਧਰ ਨੂੰ ਜਾਂਦਾ।
ਹੂੰ ਕਿਵੇਂ ਜੀ ਆਪਣਾ ਘਰੋਂ ਤੁਸੀਂ ਆ ਕੇ ਇੱਥੇ ਬੈਠੇ ਹੋ, ਘਰ ਦੇ ਨਾਲ ਗੱਲਬਾਤ ਹੁੰਦੀ ਹੋਊਗੀ, ਯਾਦ ਆਉਂਦੇ ਹੋਣਗੇ,
ਹਾਂ,
ਹਾਂ, ਜ਼ਰੂਰ
ਬੱਚਿਆਂ ਨੂੰ ਯਾਦ ਕਰਦੇ ਹੋਵੋਗੇ?
ਜ਼ਰੂਰ। ਕੋਈ ਵੀ ਇੱਕ ਮਿੰਟ ਵੀ ਆਪਦੇ ਘਰੋਂ ਆਉਣ ਦਾ ਕਿਸੇ ਕੋਲ ਵੀ ਟਾਈਮ ਨਹੀਂ ਹੁੰਦਾ, ਪਰ ਜਦੋਂ ਕੋਈ ਆਹ ਸਾਡੀ ਹੋਂਦ ਨੂੰ, ਸਾਡੀ ਰੋਟੀ ਨੂੰ ਹੱਥ ਪਾ ਲੈਂਦਾ ਤੇ ਸਾਨੂੰ ਆਉਣ ਲਈ ਫਿਰ ਮਜਬੂਰ ਹੋਣਾ ਪੈਂਦਾ, ਤੇ ਉਹੀ ਅਸੀਂ ਆਏ ਹਾਂ। ਹੋਰ ਸਾਡੇ ਕੋਲ ਕੋਈ ਵੱਧ ਫਾਲਤੂ ਟਾਈਮ ਨਹੀਂ ਹੈ ਜਿਹੜਾ ਅਸੀਂ ਆਣ ਕੇ ਇੱਥੇ ਬੈਠੇ ਰਹੀਏ। ਰਹੀ ਗੱਲ ਤੁਹਾਡੇ ਇਸ ਜੋ border ਦਾ ਕੀ ਉਹਦਾ,
ਜਿਵੇਂ ਆਪਾਂ ਕਹਿੰਦੇ ਜੰਗ ਦਾ ਮੈਦਾਨ ਬਣਾਇਆ ਪਿਆ ਜਿਵੇਂ।
ਹਾਂ, ਇਸ ਟਾਈਮ ਤੇ ਸਾਨੂੰ ਆਪਣਾ ਪੰਜਾਬ ਜਿਹੜਾ ਸਾਡੇ ਵਾਸਤੇ ਤਾਂ ਸਾਰਾ ਹਿੰਦੁਸਤਾਨ ਹੀ ਆਪਣਾ ਹੈ, ਪਰ ਸਾਨੂੰ ਐਂ ਲੱਗਦਾ ਜਿਸ ਤਰ੍ਹਾਂ ਅਸੀਂ ਤਾਂ ਪਾਕਿਸਤਾਨ ਸਾਡੇ ਸਾਹਮਣੇ ਹੋਵੇ, ਐਦਾਂ ਤਾਂ ਅਸੀਂ ਪਾਕਿਸਤਾਨ border, ਮੈਂ ਖੇਮਕਰਨ ਸੈਕਟਰ ਦਾ ਰਹਿਣ ਵਾਲਾ ਬੰਦਾ ਹਾਂ। ਸਾਡੇ ਸਾਹਮਣੇ ਖੇਮਕਰਨ ਦੇ border 'ਤੇ ਲੜਾਈਆਂ ਵੀ ਹੋਈਆਂ, ਸਾਰਾ ਕੁਝ ਹੋਇਆ, ਦੋ ਜੰਗ ਯੁੱਧਾਂ ਵੀ ਹੋਈਆਂ, ਪਰ ਅੱਜ ਸਾਨੂੰ ਉਹ ਹਾਲਾਤ ਉਸ border 'ਤੇ ਨਜ਼ਰ ਨਹੀਂ ਆ ਰਹੇ ਜਿਹੜੇ ਅੱਜ ਇਸ border ਦੇ ਉੱਤੇ ਨਜ਼ਰ ਆ ਰਹੇ ਆ। ਸਾਨੂੰ ਐਂ ਲੱਗਦਾ ਹੈ ਜਿਸ ਤਰ੍ਹਾਂ ਸਾਨੂੰ ਦੇਸ਼ ਨਾਲੋਂ ਅਲੱਗ ਕੀਤਾ ਗਿਆ ਹੋਵੇ। ਇਹ ਤੁਸੀਂ ਸਾਹਮਣੇ ਵੇਖ ਰਹੇ ਜੇ, ਇੰਨੇ ਗੋਲੇ ਜਿਸ ਤਰ੍ਹਾਂ ਸਾਡੇ ਬੱਚਿਆਂ ਦੇ ਉੱਤੇ ਸੁੱਟੇ ਜਾ ਰਹੇ ਆ ਤੇ ਸਿੱਧੀਆਂ ਗੋਲੀਆਂ ਉਹਨਾਂ ਨੂੰ ਮਾਰੀਆਂ ਜਾ ਰਹੀਆਂ ਏ। ਸਾਡੀਆਂ ਸੁਰੱਖਿਆ ਫੋਰਸਾਂ ਜਿਹੜੀਆਂ ਏ, ਇਹ ਦੁਸ਼ਮਣਾਂ ਨਾਲ ਲੜਨ ਲਈ ਬਣਾਈਆਂ ਗਈਆਂ ਨੇ, ਨਾ ਕਿ ਆਪਣੀ ਪਬਲਿਕ ਦੇ ਉੱਤੇ ਫਾਇਰ ਕਰਨ ਲਈ। ਸਾਡੀ ਪਬਲਿਕ ਦੇ ਕੋਲ ਕੀ ਆ? ਇੱਕ ਛੋਟਾ ਮੋਟਾ ਕਿਸੇ ਦੇ ਕੋਲ ਥੋੜਾ ਡੰਡਾ ਹੈ, ਕੁਛ ਆ ਜਾਂ ਹੂ ਹਾ ਹੈ, ਤੇ ਸਰਕਾਰਾਂ ਦੇ ਕੋਲ ਤਾਂ ਬੜੀਆਂ ਬੜੀਆਂ ਫੋਰਸਾਂ ਨੇ। ਕੱਲ੍ਹ ਨੂੰ ਆਪਾਂ ਇੰਡੀਅਨ ਆਰਮੀ ਨੂੰ ਇੱਥੇ ਲਿਆਣ ਕੇ ਖੜੇ ਟੈਂਕ ਕਰ ਦਈਏ ਤੇ ਕੋਈ ਪੰਜਾਬ ਦਾ ਕਿਸਾਨ ਕੀ, ਕੋਈ ਦੁਨੀਆ ਦਾ ਬੱਚਾ ਵੀ ਨਹੀਂ ਗਾਂਹ ਜਾ ਸਕਦਾ। ਪਰ ਇਹ ਇੰਨਾ ਜ਼ਿਆਦਾ ਹੀ ਧੱਕੇਸ਼ਾਹੀ ਜਿਹੜੀ ਲੋਕਤੰਤਰ ਦਾ ਘਾਣ ਜਿਹਨੂੰ ਆਪਾਂ ਆਖ ਸਕੀਏ, ਉਹ ਹੋ ਗਿਆ ਹੈ। ਸਾਡੇ ਵਾਸਤੇ ਤਾਂ ਸਾਨੂੰ ਐਂ ਲੱਗਦਾ ਹੈ ਜਿਸ ਤਰ੍ਹਾਂ ਸਾਡੇ ਪਾਕਿਸਤਾਨ ਹੀ ਆ, ਇੱਧਰ ਵੀ ਪਾਕਿਸਤਾਨ ਹੀ ਆ। ਔਰ ਬਸ ਇਹੀ।
ਤਾਂ ਜਿੱਥੇ ਲੋਕ ਜਿਹੜੇ ਆ ਸਮਰਥਨ ਦੇ ਰਹੇ ਨੇ ਦੂਰੋਂ ਦੂਰੋਂ ਆ ਕੇ, ਸਿੰਗਰ ਵੀ ਜਿਹੜੇ ਇੱਕ ਦੋ ਆ ਰਹੇ ਨੇ, ਪਰ ਉੱਥੇ ਜਿਹੜਾ ਤੁਸੀਂ ਦੇਖ ਸਕਦੇ ਹੋ ਇੱਕ ਹਿਮਾਚਲ ਤੋਂ ਵੀ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ ਕਿ ਉਹ ਕਿੱਥੋਂ ਆਏ ਨੇ, ਕਿੱਥੋਂ ਰਹਿਣ ਵਾਲੇ ਨੇ। ਪਹਿਲਾਂ ਤਾਂ ਬਾਈ ਜੀ, ਕਿੱਥੋਂ ਆਏ ਹੋ ਤੁਸੀਂ, ਤੁਹਾਡੇ ਬਾਰੇ ਤੁਸੀਂ ਦੱਸੋ ਆਪਣੇ ਬਾਰੇ।
मेरा नाम जगदीश ठाकुर है और मैं हिमाचल प्रदेश से हूँ, जिला मंडी से हूँ और मैं भी इस आंदोलन में हिस्सा लेने के लिए यहाँ पर आया हूँ। और इससे पहले भी मैं जो तेरह महीने आंदोलन चला था किसानों का, उसमें मैं भाग लिया था। तेरह महीने मैं आंदोलन में रहा था। उस दौरान हमने अपने कई साथियों को खोया। सात सौ से आठ सौ किसानों की शहादत हुई थी और साठ हज़ार लोगों के ऊपर सरकार ने एफ I R दर्ज की थी। बहुत से हमारे साथी जेलों में गए थे, डंडे खाए थे और दुनिया का सबसे लंबा आंदोलन जो है किसानों ने किया था, तेरह महीने जो चलाया था। और उस दौरान भी आपने देखा होगा, जब ये आंदोलन स्टार्ट हुआ तो अ, पंजाब से ये आंदोलन चला। मैं तो सलूट करना चाहता हूँ पंजाब के लोगों को कि उन्होंने इस आंदोलन को बड़ी बहादुरी के साथ लड़ा और यहाँ से ये स्टार्ट हुआ था और आगे जो है haryana को अ, जो उनका छोटा भाई था उसको जोड़ा और पूरे हिंदुस्तान को जो है एक मतलब मजबूती से खड़ा कर दिया। और ये आंदोलन इस सरकार ने बड़ा लंबा खींचा और जब ये आंदोलन स्टार्ट हुआ तो अ, सरकारों ने किसी को आतंकवादी कहा, खालिस्तानी कहा, माओवादी कहा, टुकड़े टुकड़े गैंग गैंग कहा। यहाँ तक जो हमारे देश के प्रधानमंत्री है नरेंद्र मोदी जी, उन्होंने भी किसानों को जीवी और परजीवी की संज्ञा दी। लेकिन किसान डटा रहा पूरी मजबूती के साथ, पूरी ताकत से ताकत के साथ और लड़ता रहा और आखिर जो है सरकार को झुकना पड़ा। जो तीन काले कानून थे वो वापस लिए और उसके बाद जो किसानों की जितनी डिमांड थी, चाहे एम एस पी की बात थी, चाहे दूसरी और डिमांडें थी, उसमें सहमति जताई कि हम इसको कर देंगे। तब जाके किसानों ने इस आंदोलन को ख़त्म किया था। लेकिन दो साल का समय हो गया, दो साल से भी ज़्यादा का समय हो गया, किसान देखता रहा कि भाई चलो आ, सरकार कुछ करेगी। जो इन्होंने हमारे साथ वायदा किया, इतनी पेशेंस रखी किसानों ने, देखिए कितना बड़ा अरसा, अब तो सरकार जाने वाली है, लेकिन इतना कुछ करने के, लेकिन सरकार ने कुछ नहीं किया। तो किसानों ने फिर आंदोलन स्टार्ट किया, क्योंकि ये एक संविधान हमें अधिकार देता है अपनी बात को रखने का, सरकार तक पहुंचाने का। और जिस तरह के हम यहाँ हालात देखते हैं, अब बताइए, किसान बड़ी शांति के साथ delhi जाने की बात कर रहा था, अपनी बात उठाने की बात कर रहा था, लेकिन इन्होंने जिस तरह से यहाँ पर सात सात आठ आठ लेयर में बैरिकेड्स लगा दिए और हमारे जो जवान हैं उनको यहाँ खड़ा कर दिया, जैसे ये हिंदुस्तान है, पाकिस्तान का border है। और आप देखिए, और उसके बाद जब शांतिपूर्वक तरीके से यहाँ रोक दिया, उसके बाद जो हमारा यहाँ किसान बैठे थे, हमारे युवा बच्चे थे, उनके ऊपर इन्होंने गोलियां दागी, आंसू गैस के गोले दागे गए और जिसमें हमारे दो सौ से चार सौ जो है जो युवा थे या किसान थे वो घायल हो गए। आज वो हॉस्पिटलों में है, पी जी आई में कोई किसी को रेफ़र किया होगा। इसी के दौरान हमारे एक साथी जो है वो शहीद हो गया। तो अब देखिए क्या स्थिति है। और जैसे आप बात आपने की कि आज जो है मीटिंग है और तीन बार पहले भी मीटिंग हो चुकी है, आज चौथे दौर की मीटिंग है, पर जिस तरह से हालात यहाँ पर बनाएगा मुझे नहीं लगता, क्योंकि हमारा बड़ा पहले का एक्सपीरियंस भी रहा है कि अगर सरकार की मंशा किसानों के लिए अच्छी होती तो इस तरह की हरकतें जो ये कर रहे हैं और करोड़ों रुपए, अरबों रुपए बर्बाद किया जा रहा है, यहाँ पर बैरिकेड्स लगाकर रोड को रोका जा रहा है और ऊपर इतनी जो यहाँ फोर्स लगाई हुई है, कितना खर्चा, ये हमारा और आपका पैसा ही तो है, इस देश का ही पैसा है जिसको इस तरीके से बर्बाद किया जा रहा है।
ਜਿਹੜੀ ਗ- ਕਿਸਾਨੀ ਅੰਦੋਲਨ ਦੀ ਜੇ ਗੱਲ ਕਰਦੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਵੱਖੋ ਵੱਖਰੇ ਤਰ੍ਹਾਂ ਦੇ ਅ, ਜਿਹੜਾ ਸਾਰੇ ਲੋਕ ਆ ਕੇ ਸਾਥ ਦੇ ਰਿਹਾ, ਸਮਰਥਨ ਦੇ ਰਿਹਾ। ਤਾਂ ਗੱਲਬਾਤ ਜਿਹੜਾ ਨਾਲ ਅ, ਕਰਾਂਗੇ, ਬਾਪੂ ਜੀ ਹੁਣੀ ਵੀ ਬੈਠੇ ਨੇ। ਤਾਂ ਬਾਪੂ ਜੀ, ਕਿਵੇਂ, ਸਿਹਤ ਠੀਕ ਆ ਤੁਹਾਡੀ?
ਠੀਕ ਆ ਸਿਹਤ, ਗੱਲ ਨਹੀਂ ਕਦੀ ਕੀਤੀ, ਸਿਹਤ ਠੀਕ ਆ।
ਘਰਦਿਆਂ ਦੀ ਆਉਂਦੀ ਹੈ ਜਾਂ ਫਿਰ ਪੋਤੇ ਪੋਤੀਆਂ ਦੀ?
ਉਹ ਤਾਂ ਯਾਦ ਤੇ ਆਉਂਦੀ ਆਉਂਦੀ ਆ, ਨਾਲ ਹੀ ਗੱਲ ਕਾਹਦੀ ਆ। ਹਾਂ, ਆਉਣਾ ਕਦੋਂ ਹੁਣ, ਹੁਣ ਮਰੀ ਤੇ ਬੈਠੇ ਇੱਥੇ ਤੇ ਕੋਈ ਚਾਰ ਥੋੜੇ ਬੈਠੇ ਆ।
ਅੱਛਾ, ਕੀ ਕਹਿੰਦੇ, ਕਦੋਂ ਆਉਣਾ ਫਿਰ?
ਹਾਂ, ਹੁਣ ਕੋਈ ਜਾਵਾਂਗੇ ਤੇ ਹਾਂ ਕੋਈ ਦਸ ਦਿਨ ਲਾ ਕੇ।
और एक चीज़ मैं आपके चैनल के माध्यम से ज़रूर कहना चाहता हूँ कि जो मोदी जी में जो अहंकार है, जो घमंड है, जिससे भरे पड़े हैं ये, तो उसके लिए मैं कहना चाहूँगा कि लोहा जब तपता है पूरी ताकत भरता है, सोने को जितनी आग लगे उतना प्रखर निखरता है, हीरे को जितनी धार लगे उतना खूब चमकता है, मिट्टी का बर्तन तपता है तब धुन पर खूब खनकता है। सूरज जैसा बनना है सूरज जितना जलना होगा, सूरज जैसा बनना है सूरज जितना जलना होगा, नदियों का प्यार पाना है तो पर्वत छोड़कर निकलना होगा। हम आदम के बेटे हैं क्यों सोचें राह सरल होगी, हम आदम के बेटे हैं क्यों सोचें राह सरल होगी, थोड़ा वक्त लगेगा लेकिन संघर्ष जरूर सफल होगा, हर संकट का हल होगा, आज नहीं तो कल होगा। किसान डटा हुआ।
ਹੂੰ ਤਾਂ ਸਾਰੇ ਜਿਹੜੇ ਹੈ ਅ, ਜਿਹੜਾ ਕਿਸਾਨੀ andolan ਨੂੰ ਸਮਰਥਨ ਦੇਣ ਪਹੁੰਚੇ ਹੋਏ ਨੇ ਦੂਰੋਂ ਦੂਰੋਂ। ਤਾਂ ਕੱਲੀ ਕੱਲੀ ਅਪਡੇਟ ਜਿਹੜੀ ਹੈ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ, ਕਿਉਂਕਿ ਹੁਣ ਮੀਟਿੰਗ ਵੀ ਹੈ, ਮੀਟਿੰਗ ਵੀ ਚੱਲ ਰਹੀ ਹੈ, ਤਾਂ ਮੀਟਿੰਗ ਦਾ ਕੀ ਫੈਸਲਾ ਆਉਂਦਾ ਉਹ ਵੀ ਤੁਹਾਨੂੰ ਦੱਸਾਂਗੇ। ਕੈਮਰਾ ਪਰਸਨ ਜੀਤ ਨਾਲ ਮਨਦੀਪ ਜੋਤ, ਸ਼ੰਭੂ border.